ਐਡਵਾਈਜ਼ਰੀ ਕਹਿ ਲਓ ਜਾਂ ਇੱਕ ਰਿਕੁਐਸਟ ਲੋਕਾਂ ਨੂੰ ਕਹੀ ਹੈ ਔਰ ਦੱਸਿਆ, ਇੱਕ ਖਬਰ ਦਿੱਤੀ ਹੈ ਕਿ Measles ਦਾ ਜਿਹੜਾ ਇੱਕ ਕੇਸ ਕਨਫਰਮ ਹੋਇਆ calgary ਸ਼ਹਿਰ ਦੇ ਵਿੱਚ।
ਡੋਜ਼ਸ ਨਹੀਂ ਲੱਗੀਆਂ ਹੋਈਆਂ Measles ਵੈਕਸੀਨੇਸ਼ਨ ਦੀਆਂ, ਵੀ ਉਹਨਾਂ ਨੂੰ ਚਾਹੀਦਾ ਵੀ ਵੈਕਸੀਨੇਸ਼ਨ ਹੁਣ ਕਰਵਾ ਲਓ, ਕਿਉਂਕਿ ਜਦੋਂ ਜ਼ਿਆਦਾ ਫੈਲਦੇ ਆ ਤਾਂ ਉਦੋਂ ਤੋਂ ਪਹਿਲਾਂ ਪਹਿਲਾਂ ਆਪਦਾ ਪ੍ਰਬੰਧ ਕਰ ਲੈਣਾ ਚਾਹੀਦਾ। ਜਦੋਂ ਕਿਸੇ ਨੂੰ ਹੋ ਗਿਆ ਇਹ, ਫਿਰ ਉਹਦੀ ਵੈਕਸੀਨੇਸ਼ਨ ਕਰਾਉਣ ਦਾ ਕੋਈ ਲਾਭ ਨਹੀਂ ਹੁੰਦਾ।
ਕਰ ਲੈਣਾ ਚਾਹੀਦਾ।
ਸੋ ਉਹਨਾਂ ਨੇ ਬੜੀ ਐਡਵਾਈਜ਼ਰੀ ਜਾਰੀ ਕੀਤੀ ਸੀਗੀ ਤੇ ਉਸ ਤੋਂ ਬਾਅਦ ਹੁਣ ਵੱਖ-ਵੱਖ ਸਟੇਟਸ ਦੇ ਵਿੱਚ ਵੀ ਇਸ ਤਰ੍ਹਾਂ ਦੇ ਮਰੀਜ਼ ਜਿਹੜੇ ਉਹ ਲੱਭਣੇ ਸ਼ੁਰੂ ਹੋ ਗਏ। ਜਿਵੇਂ ਆਪਾਂ ਨੂੰ ਪਤਾ ਲੱਗਾ ਕਿ calgary ਦੇ ਨਾਰਥ ਵਿੱਚ ਛੋਟਾ ਜਿਹਾ ਸਾਡਾ ਕਸਬਾ ਹੈ ਏਡਰੀ, ਉੱਥੇ ਕੋਈ ਇਹੋ ਜਿਹਾ ਮਰੀਜ਼ ਜਿਹਦਾ ਪਤਾ ਲੱਗਾ, ਔਰ ਉਹਦਾ ਜਦੋਂ ਪਤਾ ਲੱਗਦਾ ਤਾਂ ਕਿਸੇ ਮਰੀਜ਼ ਦਾ ਕਨਫਰਮ ਹੋ ਜਾਏ, ਪੋਜ਼ਿਟਿਵ ਆ ਜਾਏ, ਤਾਂ ਫਿਰ ਉਹ ਪਿੱਛੇ ਨੂੰ ਉਹਦੀ ਹਿਸਟਰੀ ਦੇਖਦੇ ਕਿ ਵੀ ਕਿੱਥੇ ਕਿੱਥੇ ਤੁਸੀਂ ਗਏ ਉਦੋਂ ਪਹਿਲਾਂ।
ਗਏ।
ਸੋ ਉਦੋਂ ਪਹਿਲਾਂ 5-4 ਦਿਨ ਜਦੋਂ ਤੋਂ ਉਹਨਾਂ ਨੂੰ ਸਿੰਪਟਮ ਆਏ, ਉਹ ਸਾਰਾ ਉਹਨਾਂ ਨੇ ਦੱਸਿਆ ਕਿ ਕਿਹੜੇ ਕਿਹੜੇ ਦਿਨ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਉਹ ਕਿਸ ਥਾਂ ਤੇ ਸੀਗੇ, ਵੀ ਜੇ ਤੁਹਾਡੇ ਤੋਂ ਵੀ ਕੋਈ ਜਿਹੜਾ ਵੀ ਕੋਈ ਉੱਥੇ ਲੋਕ ਹੋਰ ਗਏ ਹੋਏ ਆ ਉਸ ਥਾਂ ਤੇ, ਉਹਨਾਂ ਨੂੰ ਅਲਰਟ ਕੀਤਾ ਕਿ ਜੇ ਤੁਸੀਂ ਉੱਥੇ ਸੀਗੇ ਤਾਂ ਤੁਸੀਂ ਆਪਣਾ ਭਾਈ ਸਿੰਪਟਮ ਚੈੱਕ ਕਰੋ, ਤੇ ਨਹੀਂ ਤਾਂ ਜਿਹੜੇ ਜਿਹੜੇ ਐਲੀਜੀਬਲ ਹੈਗੇ, ਜਿਨ੍ਹਾਂ ਦੇ ਲੱਗਿਆ ਨਹੀਂ ਹੋਇਆ ਪੂਰੀ ਵੈਕਸੀਨ, ਉਹ ਵੈਕਸੀਨੇਸ਼ਨ ਕਰਵਾਓ ਆਪਦੀ। ਜਾਣਕਾਰੀ ਜਾਰੀ ਕੀਤੀ ਹੈ ਕਿ 8 ਮਾਰਚ ਨੂੰ ਜਿਹੜਾ ਏਡੀ ਸੁਪਰ ਸਟੋਰ ਆ, ਵੀ ਸ਼ਾਇਦ ਉਹ ਮਰੀਜ਼ ਉੱਥੇ 2 ਵਜੇ ਤੋਂ 3 ਵਜੇ ਤੱਕ ਰਿਹਾ, ਉਹਦਾ ਖਿਆਲ ਰੱਖੋ ਵੀ ਉਦੋਂ ਕੌਣ ਕੌਣ ਸੀਗੇ 2 ਤੋਂ 3 ਵਜੇ ਤੱਕ ਉੱਥੇ। ਉਹਨਾਂ ਨੂੰ ਚਾਹੀਦਾ ਕਿ ਆਪਣਾ ਖਿਆਲ ਰੱਖਣ ਤੇ ਨਾਲ ਦੀ ਨਾਲ ਜੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ 811 ਤੇ ਅਲਬਰਟਾ ਹੈਲਥ ਸਰਵਿਸ ਨੂੰ ਉਹ ਕਾਲ ਕਰਕੇ ਦੱਸਣ।